ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਚੈਨਲ ਕੁਕਿੰਗ ਵਿਦ ਕੁਲਦੀਪ ਤੇ। ਤੇ ਅੱਜ ਆਪਾਂ ਤੁਹਾਨੂੰ ਜੋ ਆ ਬਹੁਤ ਸੋਹਣੀ ਚੀਜ਼ ਦੇਖ ਰਹੇ ਹੋ ਤੁਸੀਂ, ਆਪਾਂ ਬਣਾਉਣੀ ਦੱਸਾਂਗੇ ਤੁਹਾਨੂੰ। ਇਹ ਹੈਗੀ ਬੇਸਣ ਦੀ ਬਰਫੀ, ਆਪਾਂ ਘਰ ਵਿੱਚ ਤਿਆਰ ਕਰੀਏ ਕਿਸੇ ਵੀ ਮਿਲਾਵਟ ਤੋਂ ਬਿਨਾਂ। ਤੇ ਇਹ ਆਪਾਂ ਬਹੁਤ ਹੀ ਸੌਖੇ ਤੇ ਸਰਲ ਤਰੀਕੇ ਨਾਲ ਬਣਾਈ ਹੈ ਜੀ ਬਰਫੀ, ਤੇ ਇਹ ਤੁਹਾਨੂੰ ਹੁਣ ਬਣਾਉਣੀ ਦੱਸਾਂਗੇ ਜੀ ਆਪਾਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਤੇ ਜੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ, ਤੇ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਵੇਂ ਲੱਗੀ ਸਾਡੀ ਰੈਸਪੀ। ਤੇ ਆਹ ਦੇਖੋ ਜੀ, ਬਹੁਤ ਹੀ ਸੋਹਣੀ ਬਣੀ ਹੈ ਜੀ, ਮਿੰਟ 'ਚ ਟੁੱਟ ਜਾਂਦੀ ਹੈ। ਦੇਖੋ, ਕੋਈ ਜੇ ਤਾਂ ਜ਼ਿਆਦਾ ਖਿੱਚ ਕੇ ਟੁੱਟੇ ਤਾਂ ਉਹ ਵੀ ਖਰਾਬ ਹੁੰਦੀ ਹੈ। ਬਹੁਤ ਵਧੀਆ ਬਣੀ, ਖਾਣ 'ਚ ਵੀ ਬਹੁਤ ਟੇਸਟੀ ਹੈ ਜੀ। ਤੇ ਇੱਕ ਵਾਰ ਜ਼ਰੂਰ ਦੇਖਿਓ ਇਹ ਰੈਸਪੀ ਟਰਾਈ ਕਰਕੇ। ਤੇ ਆਓ ਆਪਾਂ ਹੁਣ ਵੀਡੀਓ ਸਟਾਰਟ ਕਰਦੇ ਹਾਂ। ਹਾਂਜੀ, ਆਪਾਂ ਦੋ ਕੌਲੀਆਂ ਆਹ ਵੇਸਣ ਦੀਆਂ ਲੈ ਲਈਆਂ ਤੇ ਇੱਕ ਕੌਲੀ ਘਿਓ ਦੀ ਲੈ ਲਈ ਜੀ। ਤੇ ਇਹ ਆਪਾਂ ਬਰਾਬਰ ਮਾਤਰਾ 'ਚ ਲਈਏ ਵੀ ਜਿਵੇਂ ਇਹ ਦੋ ਕੌਲੀਆਂ ਇੱਕੋ ਜਿਹੀਆਂ ਹੋ ਗਈਆਂ ਨਾ ਘਿਓ ਦੀਆਂ, ਤੇ ਇਹਦਾ ਅੱਧਾ ਘਿਓ ਪਾਉਣਾ ਆਪਾਂ ਇੱਕ ਕੌਲੀ ਇਸ ਤਰ੍ਹਾਂ। ਤੇ ਹੁਣ ਆਪਾਂ ਦੱਸਦੇ ਆ ਜੀ ਅੱਗੇ ਤੁਹਾਨੂੰ। ਹਾਂਜੀ, ਕੜਾਹੀ ਆਪਣੀ ਗਰਮ ਹੋ ਗਈ ਬਿਲਕੁਲ ਚੰਗੀ ਤਰ੍ਹਾਂ, ਤੇ ਅੱਗ ਆਪਾਂ ਘੱਟ ਤੇ ਹੀ ਰੱਖਣੀ ਹੈ ਜੀ, ਜ਼ਿਆਦਾ ਨਹੀਂ ਕਰਨੀ। ਤੇ ਹੁਣ ਆਪਾਂ ਕੌਲੀ ਘਿਓ ਦੀ ਪਾਵਾਂਗੇ ਇਹਦੇ ਵਿੱਚ। ਤੇ ਇਹਦੇ ਵਿੱਚ ਹੀ ਆਪਾਂ ਬੇਸਣ ਪਾ ਦਿਆਂਗੇ ਜੀ। ਤੇ ਬੇਸਣ ਆਪਾਂ ਵੀ ਮੋਟਾ ਨਹੀਂ ਲਿਆ, ਜਿਹੜਾ ਆਮ ਪੈਕਟਾਂ ਦੇ ਵਿੱਚ ਹੁੰਦਾ ਹਨਾ, ਆਪਣੇ ਘਰਾਂ 'ਚ ਆਪਾਂ ਲਿਆਉਂਦੇ ਵਰਤਣ ਵਾਸਤੇ, ਤੇ ਉਹੀ ਲਿਆ। ਤੇ ਤੁਸੀਂ ਕੋਈ ਵੀ ਬੇਸਣ ਲੈ ਸਕਦੇ ਹੋ, ਮੋਟਾ ਵੀ ਲੈ ਸਕਦੇ ਹੋ ਤੇ ਬਰੀਕ ਵੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਾਂਗੇ ਇਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਭੁੰਨਾਂਗੇ, ਪੰਦਰਾਂ ਵੀਹ ਮਿੰਟ ਆਰਾਮ ਨਾਲ ਲੱਗ ਜਾਣੇ ਆ ਜੀ ਭੁੰਨਣ ਤੇ, ਤੇ ਜ਼ਿਆਦਾ ਵੀ ਲੱਗ ਸਕਦਾ ਟਾਈਮ। ਬਸ ਆਪਾਂ ਇਹ ਖਿਆਲ ਰੱਖਣਾ ਵੀ ਅੱਗ ਆਪਾਂ ਜ਼ਿਆਦਾ ਨਹੀਂ ਕਰਨੀ, ਤੇ ਜੇ ਆਪਾਂ ਗੈਸ ਤੇ ਬਣਾਉਂਦੇ ਆ ਤਾਂ ਗੈਸ ਵੀ ਆਪਾਂ ਘੱਟ ਤੇ ਹੀ ਰੱਖਣਾ। ਇਸ ਤਰ੍ਹਾਂ ਜੀ ਆਪਾਂ ਮੱਠੀ ਮੱਠੀ ਅੱਗ ਤੇ ਭੁੰਨਦੇ ਜਾਣਾ। ਬਸ ਇਹੀ ਖਿਆਲ ਰੱਖਿਓ ਵੀ ਅੱਗ ਨਹੀਂ ਜ਼ਿਆਦਾ ਕਰਨੀ, ਫਿਰ ਨਾ ਆਪਾਂ ਨੂੰ ਜੇ ਅੱਗ ਆਪਾਂ ਜ਼ਿਆਦਾ ਕਰੀ ਫਿਰ ਆਪਾਂ ਨੂੰ ਟਿੱਕੀ ਬਣਾਉਣ ਵੇਲੇ ਪ੍ਰੋਬਲਮ ਆਊਗੀ, ਤੇ ਇਸ ਕਰਕੇ ਨਾ ਅੱਗ ਘੱਟ ਤੇ ਹੀ ਰੱਖਿਓ। ਤੇ ਆਪਾਂ ਇਹਦੇ ਵਿੱਚ ਹੋਰ ਕੁਛ ਨਹੀਂ ਪਾਉਣਾ ਜੀ, ਤੇ ਸਿੰਪਲ ਤਰੀਕੇ ਨਾਲ ਹੀ ਬਣਾਵਾਂਗੇ।
ਆਹ ਦੇਖੋ ਭੈਣੇ, ਹੁਣ ਉੱਤੇ ਬੁਲਬੁਲੇ ਜਿਹੇ ਬਣਨ ਲੱਗ ਗਏ ਇਹਦੇ ਵੀ ਬੇਸਣ ਦੇ ਉੱਪਰ। ਹੁਣ ਇਹ ਆਪਣੀ ਬਰਫੀ ਵਧੀਆ ਬਣਨ ਯੋਗ ਬਣ ਚੱਲਿਆ। ਤੇ ਹੁਣ ਇਹਨੂੰ ਆਪਾਂ ਹੋ ਹੋਰ ਦਸ ਅੱਠ ਦਸ ਮਿੰਟ ਵੀ ਭੁੰਨਾਂਗੇ ਚੰਗੀ ਤਰ੍ਹਾਂ, ਇਸੇ ਤਰ੍ਹਾਂ ਹੀ ਹਿਲਾਉਂਦੇ ਰਵਾਂਗੇ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਬਸ ਖਿਆਲ ਰੱਖਿਓ ਵੀ ਜਦੋਂ ਉੱਤੇ ਐਂ ਬੁਲਬੁਲੇ ਜਿਹੇ ਬਣਨ ਲੱਗ ਗਏ ਆ ਦੇਖੋ, ਤੇ ਉਦੋਂ ਇਹ ਭੁੱਜਣ ਲੱਗ ਜਾਂਦਾ ਤੇ ਉਦੋਂ ਆਪਣੇ ਬਰਫੀ ਦੇ ਬਣਨ ਯੋਗ ਹੁੰਦਾ। ਤੇ ਆਪਾਂ ਬਹੁਤ ਹੀ ਪਿਆਰ ਤੇ ਸਲੀਕੇ ਨਾਲ ਬਣਾਉਣੀ ਹੈ ਜੀ ਬਰਫੀ, ਤੇ ਹੌਲੀ ਹੌਲੀ ਤੇ ਮੱਠੀ ਮੱਠੀ ਅੱਗ ਦੇ ਉੱਪਰ। ਬਸ ਇਹਦੇ ਵਿੱਚ ਇਹ ਮੇਨ ਗੱਲ ਹੁੰਦੀ ਹੈ ਵੀ ਅੱਗ ਨਹੀਂ ਜ਼ਿਆਦਾ ਕਰਨੀ ਜੀ, ਘੱਟ ਅੱਗ ਤੇ। ਜੇ ਗੈਸ ਤੇ ਬਣਾਉਂਦੇ ਹੋ ਤਾਂ ਗੈਸ ਘੱਟ ਤੇ ਰੱਖੋ, ਵੀ ਸੇਕ ਆਪਾਂ ਘੱਟ ਤੋਂ ਘੱਟ ਰੱਖਣਾ ਇਹਦੇ ਉੱਪਰ, ਇਸ ਤਰ੍ਹਾਂ ਜੀ। ਆਹ ਵੇਖੋ, ਹੋਰ ਲੱਗਣਗੇ ਆਪਾਂ ਨੂੰ ਹਜੇ ਅੱਠ ਦਸ ਮਿੰਟ, ਫਿਰ ਦਿਖਾਉਣੇ। ਹਾਂਜੀ, ਦੇਖੋ ਜੀ, ਹੁਣ ਆਪਣਾ ਬਿਲਕੁਲ ਭੁੱਜ ਕੇ ਤਿਆਰ ਹੋ ਗਿਆ ਬੇਸਣ। ਆਹ ਵੀ ਬਹੁਤ ਸੋਹਣਾ ਰੰਗ ਆ ਗਿਆ। ਤੇ ਹੁਣ ਆਪਾਂ ਚਾਸ਼ਣੀ ਤਿਆਰ ਕਰਦੇ ਹਾਂ, ਉਹ ਤੁਹਾਨੂੰ ਦੱਸਦੇ ਹਾਂ ਚਾਸ਼ਣੀ ਦੇ ਬਾਰੇ। ਤੇ ਹੁਣ ਆਪਾਂ ਇਹਨੂੰ ਲਾਹ ਕੇ ਰੱਖ ਦਾਂਗੇ, ਓਨਾ ਚਿਰ ਠੰਡਾ ਹੋ ਜਾਊਗਾ ਜੀ। ਹੁਣ ਆਪਾਂ ਚਾਸ਼ਣੀ ਬਣਾਵਾਂਗੇ। ਆਪਾਂ ਉਹੀ ਦੋ ਕੌਲੀਆਂ ਵੇਖੋ ਖੰਡ ਦੀਆਂ ਲੈ ਲਈਆਂ ਤੇ ਇਹੀ ਇੱਕ ਕੌਲੀ ਆਪਾਂ ਪਾਣੀ ਦੀ ਪਾਉਣੀ ਹੈ। ਉਹ ਆਪਾਂ ਮਿਣ ਕੇ ਰੱਖ ਲਈ ਸੀ ਉਹੀ ਕੌਲੀ ਬੇਸਣ ਵਾਲੀ। ਤੇ ਉਹੀ ਦੋ ਕੌਲੀਆਂ ਆਪਾਂ ਖੰਡ ਦੀਆਂ ਪਾ, ਖੰਡ ਆਪਾਂ ਘੱਟ ਵੀ ਪਾ ਸਕਦੇ ਹਾਂ, ਜਿਵੇਂ ਆਹ ਅਸੀਂ ਊਣੀ ਰੱਖੀ ਹੈ ਕੌਲੀ। ਇਸ ਤਰ੍ਹਾਂ ਜੇ ਤੁਹਾਨੂੰ ਜ਼ਿਆਦਾ ਮਿੱਠਾ ਪਸੰਦ ਆ ਤਾਂ ਭਰ ਕੇ ਵੀ ਪਾ ਸਕਦੇ ਆ ਦੋ ਕੌਲੀਆਂ, ਜਿਵੇਂ ਆਪਾਂ ਦੋ ਬੇਸਣ ਦੀਆਂ ਲਈਆਂ ਸੀ। ਤੇ ਜੇ ਆਪਾਂ ਨੂੰ ਮਿੱਠਾ ਨਹੀਂ ਜ਼ਿਆਦਾ ਪਸੰਦ, ਫਿਰ ਆਪਾਂ ਘੱਟ ਵੀ ਪਾ ਸਕਦੇ, ਡੇਢ ਕੌਲੀ ਪਾ ਸਕਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਖੰਡ। ਆਪਾਂ ਵੀ ਥੋੜ੍ਹੀ ਜਿਹੀ ਰੱਖ ਹੀ ਲਈ ਜੀ ਦੋ ਕੌਲੀਆਂ 'ਚੋਂ। ਤੇ ਹੁਣ ਇਸ ਤਰ੍ਹਾਂ ਆਪਾਂ ਚਾਸ਼ਨੀ ਬਣਾਵਾਂਗੇ। ਤੇ ਇੱਕ ਨਾ ਆਪਾਂ ਇਹਨੂੰ ਜੀ ਜ਼ਿਆਦਾ ਵੀ ਸੰਘਣੀ ਨਹੀਂ ਕਰਨੀ ਗੀ, ਜਦੋਂ ਐ ਚਿਪ ਚਿਪੀ ਜਿਹੀ ਹੋ ਗਈ, ਬਸ ਮਾਮੂਲੀ ਜਿਹੀ ਐ ਤਾਰ ਜਿਹੀ ਬਣਨ ਲੱਗੀ ਵੀ ਐ ਟੁੱਟਦੀ ਜਿਹੀ ਹੋਈ ਤਾਰ, ਉੱਦਾਂ ਬਣਾਉਣੀ ਆਪਾਂ ਇਸ ਤਰ੍ਹਾਂ। ਦੇਖੋ ਜੀ, ਅੱਗੇ ਨਾਲੋਂ ਤਾਂ ਬਹੁਤ ਸੰਘਣੀ ਹੋ ਗਈ ਆਪਣੀ ਚਾਸ਼ਣੀ, ਆ ਦੇਖੋ। ਤੇ ਹੁਣ ਆਪਾਂ ਇੱਥੇ ਪਾਵਾਂਗੇ ਜੀ ਥੋੜ੍ਹਾ ਜਿਹਾ ਇਲਾਇਚੀ ਦਾ ਪਾਊਡਰ, ਇਸ ਤਰ੍ਹਾਂ ਇੰਨਾ ਕੁ ਪਾਵਾਂਗੇ ਜੀ, ਥੋੜ੍ਹਾ ਜਿਹਾ ਚੁਟਕੀ ਕੁ। ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਰੰਗ, ਇਹਨੇ ਰੰਗ ਸੋਹਣਾ ਬਣ ਜਾਂਦਾ ਜੀ।
ਇਸ ਤਰ੍ਹਾਂ ਲਗਭਗ ਆਪਣੀ ਚਾਸ਼ਨੀ ਤਿਆਰ ਹੀ ਹੋ ਚੁੱਕੀ ਹੈ ਜੀ। ਆ ਦੇਖੋ, ਤੇ ਇਸ ਤਰ੍ਹਾਂ ਜੀ ਆ ਵੇਖੋ, ਕੜਛੀ ਦੇ ਉੱਤੇ ਆ ਗਿਆ ਜੀ ਚਿਪ ਚਿਪਾ ਜਿਹਾ। ਆ ਦੇਖੋ, ਤੇ ਉੱਕੇ ਵੀ ਸੰਘਣੇ। ਇੱਕ ਦੋ ਮਿੰਟ ਆਪਾਂ ਹੋਰ ਲਵਾ ਲੈਂਦੇ ਜੀ ਸੇਕ। ਇਸ ਤਰ੍ਹਾਂ ਦੇਖੋ ਜੀ ਬਣ ਚੁੱਕੀ ਹੈ। ਬਸ ਆਪਾਂ ਇੰਨੀ ਕੁ ਚਿਪ ਚਿਪੀ ਬਣਾਉਣੀ ਹੈ ਜੀ ਇਸ ਤਰ੍ਹਾਂ, ਵੀ ਜ਼ਿਆਦਾ ਐ ਨਹੀਂ ਵੀ ਲੰਮੀ ਜਿਹੀ ਤਾਰ ਬਣੇ, ਉਵੇਂ ਨਹੀਂ। ਜੇ ਤਾਰ ਬਣ ਗਈ ਜੀ ਫਿਰ ਆਪਣੀ ਵੀ ਚਾਸ਼ਨੀ ਸਮਝੋ ਵੀ ਖਰਾਬ ਹੈ, ਫਿਰ ਆਪਾਂ ਬਰਫੀ ਨਹੀਂ ਆਪਣੀ ਜੰਮਣੀ ਜੀ ਟਿੱਕੀ। ਇਸ ਤਰ੍ਹਾਂ ਆਪਾਂ ਥੋੜ੍ਹੀ ਜਿਹੀ ਬਣਾਉਣੀ ਚਿਪ ਚਿਪੀ ਬਸ, ਅਤੇ ਉਹ ਆਪਣੀ ਤਿਆਰ ਹੈ ਜੀ। ਇਹਨੂੰ ਬਸ ਆਪਾਂ ਗਰਮ ਗਰਮ ਹੀ ਪਾਉਣੀ ਹੈ ਵਿੱਚ। ਅਤੇ ਇਸ ਤਰ੍ਹਾਂ ਆਪਾਂ ਗੈਸ ਕਰ ਦਿਆਂਗੇ ਬੰਦ ਜੀ। ਹੁਣ ਹੁਣ ਆਪਾਂ ਬੇਸਣ ਨੂੰ ਜੀ ਮਾੜਾ ਜਿਹਾ ਹਿਲਾ ਲਾਂਗੇ, ਥੋੜ੍ਹਾ ਜਿਹਾ ਗਰਮ ਆ। ਇਸ ਤਰ੍ਹਾਂ ਦੋ ਕੁ ਵਾਰੀ ਖੁਰਚਣੇ ਨਾਲ ਹਵਾ ਜਿਹੀ ਨਿਕਲ ਜੂਗੀ। ਤੇ ਚਾਸ਼ਨੀ ਆਪਾਂ ਗਰਮ ਗਰਮ ਹੀ ਪਾਉਣੀ ਆ ਇਸ ਤਰ੍ਹਾਂ। ਇਹਦਾ ਵੀ ਰੰਗ ਬਹੁਤ ਸੋਹਣਾ ਬਣ ਗਿਆ ਜੀ, ਦੇਖੋ ਭੁੱਜ ਕੇ ਬੇਸਣ ਦਾ, ਨਾਲੇ ਕੱਚਾ ਪਾਣੀ ਜਿਹਾ ਨਹੀਂ ਰਿਹਾ। ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਚਾਸ਼ਨੀ। ਦੇਖੋ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਦਿਆਂਗੇ ਇਸ ਤਰ੍ਹਾਂ। ਤੇ ਇੱਕ ਐ ਨਹੀਂ ਕਹਿਣਾ ਜੀ ਵੀ ਇਹ ਪਤਲਾ ਹੋ ਗਿਆ, ਪਤਲਾ ਨਹੀਂ ਜੀ, ਜਿੰਨਾ ਚਿਰ ਬਸ ਇਹ ਵੀ ਆਪਾਂ ਨੂੰ ਬਰਫੀ ਜਮਾਉਣ ਦੇ ਯੋਗ ਨਹੀਂ ਹੁੰਦਾ, ਉਸ ਤਰ੍ਹਾਂ ਆਪਾਂ ਇਹਨੂੰ ਨਾ ਤਾਂ ਅੱਗ 'ਤੇ ਰੱਖਣਾ, ਇੱਥੇ ਥੱਲੇ ਹੀ ਲਾਇਆ ਵਾ। ਜਿਵੇਂ ਹੁਣ ਆਪਾਂ ਚਾਸ਼ਨੀ ਪਾਈ ਹੈ, ਤੇ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾਈ ਜਾਣਾ ਜੀ। ਇਹਨੂੰ ਹਿਲਾਉਣ 'ਤੇ ਪੰਦਰਾਂ ਵੀਹ ਮਿੰਟ ਆਰਾਮ ਨਾਲ ਲੱਗ ਜਾਣੇ ਆ ਜੀ ਇਸ ਤਰ੍ਹਾਂ। ਤੇ ਇੱਕ ਐ ਨਹੀਂ ਸੋਚਣਾ ਜੀ ਆਪੇ ਪਿਆ ਵੀ ਸੰਘਣਾ ਹੋ ਜੂ ਤੇ ਆਪਾਂ ਰੱਖ ਕੇ ਵੀ ਅੰਦਰ ਬਹਿ ਜਾਈਏ, ਤੇ ਨਹੀਂ ਜੀ, ਇਹਦੇ ਵਿੱਚ ਖੁਰਚਣਾ ਮਾਰੀ ਹੀ ਜਾਣਾ ਜੀ ਓਨਾ ਚਿਰ ਜਿੰਨਾ ਚਿਰ ਇਹ ਆਪਣੇ ਬਰਫੀ ਜਮਾਉਣ ਦੇ ਯੋਗ ਨਹੀਂ ਹੁੰਦਾ। ਹਾਂ, ਗਰਮੀ ਹੈ, ਤੁਸੀਂ ਜ਼ਿਆਦਾ ਵੀ ਤੁਸੀਂ ਅੰਦਰ ਬਹਿਣਾ ਚਾਹੁੰਦੇ ਹੋ, ਪੱਖੇ ਥੱਲੇ, ਏਸੀ ਥੱਲੇ, ਉੱਥੇ ਲਿਜਾ ਸਕਦੇ ਹੋ ਕੜਾਹੀ ਨੂੰ, ਉੱਥੇ ਬਹਿ ਕੇ ਹਿਲਾ ਲਓ, ਪਰ ਰੱਖਣਾ ਨਹੀਂ ਇਸ ਤਰ੍ਹਾਂ ਜੀ, ਕਿਉਂਕਿ ਪੰਦਰਾਂ ਵੀਹ ਮਿੰਟ ਆਰਾਮ ਨਾਲ ਦੇਖੋ ਹੋ ਚੱਲਿਆ ਨਾ ਅੱਗੇ ਨੂੰ ਸੰਘਣਾ ਜੀ, ਬਸ ਇਹਨੇ ਵਧੀਆ ਬਣ ਜਾਣਾ। ਇਸ ਤਰ੍ਹਾਂ ਹਿਲਾਈ ਜਾਣਾ ਜੀ ਇਹਨੂੰ। ਅਤੇ ਬੱਚਿਆਂ ਨੂੰ ਬਹੁਤ ਪਸੰਦ ਹੁੰਦੀ ਹੈ ਜੀ ਇਹ ਬਰਫੀ। ਅਤੇ ਇਸ ਤਰ੍ਹਾਂ ਜ਼ਰੂਰ ਇੱਕ ਵਾਰ ਇਹ ਰੈਸਪੀ ਟਰਾਈ ਕਰਕੇ ਦੇਖਿਓ। ਅਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਬਾਅਦ 'ਚ, ਓਨਾ ਚਿਰ ਆਪਾਂ ਹਿਲਾਈ ਜਾਂਦੇ ਹਾਂ ਜੀ। ਆਪਾਂ ਸਾਰਾ ਦਿਖਾਇਆ ਜੀ ਐ, ਫਿਰ ਆਪਣੀ ਵੀਡੀਓ ਜ਼ਿਆਦਾ ਲੰਬੀ ਹੋ ਜੂ, ਫਿਰ ਭੈਣਾਂ ਬੋਰ ਵੀ ਹੋਣ ਲੱਗ ਜਾਂਦੀਆਂ ਇਸ ਤਰ੍ਹਾਂ ਜੀ।
ਆਹ ਦੇਖੋ ਜੀ, ਬਣ ਗਿਆ ਨਾ, ਜਿਵੇਂ ਆਪਾਂ ਪ੍ਰਸ਼ਾਦ ਲੈਂਦੇ ਹੁੰਦੇ ਗੁਰਦੁਆਰੇ ਦੇ ਵਿੱਚੋਂ ਹਿਲਾਉਣ ਨਾਲ ਉਸ ਤਰ੍ਹਾਂ। ਤੇ ਇੱਕ ਜੀ ਅੰਦਰ ਗਰਮੀ ਬਹੁਤ ਸੀ, ਮੈਂ ਤਾਂ ਚੱਕ ਕੇ ਬਾਹਰ ਹੀ ਲੈ ਆਈ ਜੀ ਕੜਾਹੀ। ਤੇ ਇਸ ਤਰ੍ਹਾਂ ਤੁਸੀਂ ਵੀ ਜਿੱਥੇ ਮਰਜ਼ੀ ਬੈਠ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਜਮਾਵਾਂਗੇ ਜੀ, ਇਸ ਤਰ੍ਹਾਂ ਕਰ ਲੈਣਾ। ਆਹ ਦੇਖੋ ਜੀ, ਤੇ ਹੁਣ ਆਪਾਂ ਥਾਲ ਦੇ ਵਿੱਚ ਘਿਓ ਲਾਵਾਂਗੇ ਇਸ ਤਰ੍ਹਾਂ ਹੀ ਸਾਰੇ ਥਾਲ ਦੇ ਵਿੱਚ, ਤਾਂ ਕਿ ਫਿਰ ਆਪਾਂ ਨੂੰ ਟਿੱਕੀ ਪੱਟਣ ਵੇਲੇ ਆਸਾਨੀ ਹੋਵੇ। ਇਸ ਤਰ੍ਹਾਂ ਤੇ ਹੁਣ ਆਪਾਂ ਥਾਲ ਦੇ ਵਿੱਚ ਕੱਢਾਂਗੇ ਜੀ ਇਹਨੂੰ। ਬਸ ਜੀ, ਇਹਦੇ ਵਿੱਚ ਦੋ ਹੀ ਗੱਲਾਂ ਖਾਸ ਹੁੰਦੀਆਂ ਧਿਆਨ ਰੱਖਣ ਵਾਲੀਆਂ, ਵੀ ਇੱਕ ਤਾਂ ਅੱਗ ਘੱਟ ਤੋਂ ਘੱਟ ਰੱਖਣੀ ਹੁੰਦੀ ਹੈ, ਤੇ ਇੱਕ ਇਹਦੇ ਵਿੱਚ ਵੀ ਆਪਾਂ ਹਿਲਾਉਂਦੇ ਰਹਿਣਾ, ਵੀ ਜਦੋਂ ਚਾਸ਼ਨੀ ਪਾ ਦੀ ਉਹ ਰੱਖਣਾ ਨਹੀਂ। ਆਹ ਕੱਢ ਲਿਆ ਜੀ ਹੁਣ ਆਪਾਂ ਕੜਾਹੀ ਦੇ ਵਿੱਚੋਂ ਵੇਸਣ, ਤੇ ਹੁਣ ਇਹਨੂੰ ਥਾਲ 'ਚ ਆਪਾਂ ਜਮਾ ਦੇਣਾ ਇਸ ਤਰ੍ਹਾਂ। ਇਹ ਵੀ ਆਪਾਂ ਵੀ ਜੇ ਮੋਟੀ ਮੋਟੀ ਟਿੱਕੀ ਰੱਖਣੀ ਹੈ ਤਾਂ ਮੋਟਾ ਮੋਟਾ ਜਮਾ ਸਕਦੇ ਆ ਜੀ ਇੱਕ ਪਾਸੇ ਸਾਈਡ ਕਰਕੇ, ਤੇ ਜੇ ਆਪਾਂ ਵੀ ਪਤਲੀ ਜਿਹੀ ਟਿੱਕੀ ਰੱਖਣੀ ਆ ਆਪਣੇ ਹਿਸਾਬ ਨਾਲ ਤੇ ਉਸ ਤਰ੍ਹਾਂ ਜੀ। ਤੇ ਬਾਕੀ ਇਹਦੇ ਵਿੱਚ ਜੀ ਕੁਛ ਪਾਉਣਾ ਉਹ ਆਪਾਂ ਆਪਦੀ ਮਰਜ਼ੀ ਨਾਲ ਵੀ ਪੀਸ ਕੇ, ਹੈ ਨਾ, ਡਰਾਈ ਫਰੂਟ ਹੁੰਦੇ ਜਿਵੇਂ ਕੱਦੂਕਸ ਕਰਕੇ ਪਾ ਸਕਦੇ ਆ, ਤੇ ਆਪਾਂ ਇੱਥੇ ਸਿੰਪਲ ਹੀ ਬਣਾਈ ਹੈ। ਤੇ ਬਾਕੀ ਉੱਤੋਂ ਵੀ ਚਾਂਦੀ ਵਰਕ ਲਗਾਉਣਾ ਜਾਂ ਕੁਛ ਡਰਾਈ ਫਰੂਟ ਵਗੈਰਾ ਲਗਾਉਣਾ, ਉਹ ਆਪਣੀ ਮਰਜ਼ੀ ਹੈ ਜੀ। ਤੇ ਆਪਾਂ ਇਕੱਲਾ ਚਾਂਦੀ ਵਰਕ ਹੀ ਲਗਾਵਾਂਗੇ ਇਹਦੇ ਉੱਪਰ, ਹੋਰ ਆਪਾਂ ਕੁਛ ਨਹੀਂ ਪਾਉਣਾ ਜੀ ਇਹਦੇ ਵਿੱਚ। ਤੇ ਇਸ ਤਰ੍ਹਾਂ ਬਹੁਤ ਹੀ ਟੇਸਟੀ ਬਣਦੀ ਹੈ ਜੀ। ਤੇ ਬਾਕੀ ਇਹਦੇ ਵਿੱਚ ਮਿਲਕ ਪਾਊਡਰ ਵੀ ਪਾ ਸਕਦੇ ਹਾਂ ਜੇ ਪਾਉਣਾ ਹੋਵੇ, ਦੋ ਚਮਚੇ ਚਾਰ ਚਮਚੇ, ਉਹ ਆਪਦਾ ਵੱਖਰਾ ਸਵਾਦ ਹੁੰਦਾ ਜੀ ਖੋਏ ਦੀ ਤਰ੍ਹਾਂ, ਇਹ ਆਪਣਾ ਵੱਖਰਾ ਹੁੰਦਾ ਜੀ। ਤੇ ਵੀਡੀਓ ਕਿਵੇਂ ਲੱਗੀ ਜੀ ਜ਼ਰੂਰ ਦੱਸਣਾ ਕਮੈਂਟ ਕਰਕੇ, ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ
ਹਾਂਜੀ, ਆਪਾਂ ਉੱਤੇ ਚਾਂਦੀ ਵਰਕ ਲਗਾਤਾ ਸੀ ਜੀ ਉੱਪਰ। ਤੇ ਹੁਣ ਆਪਾਂ ਨਾ ਇਹਨੂੰ ਹੋ ਗਏ ਵੀਹ ਪੱਚੀ ਮਿੰਟ ਪਏ ਇਹਨੂੰ, ਠੰਡੀ ਜੀ ਹੋ ਗਈ। ਤੇ ਹੁਣ ਆਪਾਂ ਇਹਦੇ ਵਿੱਚ ਵੀ ਕਰਦ ਫੇਰ ਦਿੰਦੇ ਆਏ, ਵੀ ਕਟਰ ਫੇਰ ਦਿੰਦੇ ਆ ਵੀ ਭਾਵੇਂ ਪੀਜੇ ਵਾਲਾ। ਤੇ ਬਾਅਦ ਦੇ ਵਿੱਚ ਆਪਾਂ ਨੂੰ ਪੱਟਣੀ ਸੌਖੀ ਹੋ ਜੂਗੀ, ਪੱਟਾਂਗੇ ਆਪਾਂ ਦੋ ਢਾਈ ਘੰਟਿਆਂ ਨੂੰ ਇਸ ਤਰ੍ਹਾਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਰਦ ਫੇਰ ਕੇ ਰੱਖ ਦਿੰਦੇ ਆ ਸ਼ੇਪ ਜੀ।
ਮੈਂ ਤਾਂ ਕਟਰ ਹੀ ਫੇਰਤਾ ਜੀ ਇੱਥੇ ਪੀਜੇ ਵਾਲਾ। ਕਰਦ ਆਪਣੀ ਥੋੜ੍ਹੀ ਜਿਹੀ ਤਿੱਖੀ ਘੱਟ ਸੀਗੀ ਇਸ ਤਰ੍ਹਾਂ। ਤੇ ਆਪਾਂ ਇਹਨੂੰ ਨਾ ਚੱਕਦੇ ਨਹੀਂ ਹਜੇ ਵਿੱਚੋਂ, ਚੱਕਾਂਗੇ ਆਪਾਂ ਵੀਹ ਪੱਚੀ ਮਿੰਟ ਨੂੰ। ਆਹ ਦੇਖੋ ਜੀ, ਆਪਾਂ ਇਸ ਤਰ੍ਹਾਂ ਕੱਟ ਕੇ ਰੱਖਤਾ ਇਹਨੂੰ। ਤੇ ਹੁਣ ਆਪਾਂ ਬਾਅਦ ਦੇ ਵਿੱਚ ਕੱਟਾਂਗੇ ਜਦੋਂ ਚੰਗੀ ਤਰ੍ਹਾਂ ਜੰਮ ਗਈ। ਤੇ ਇਹਨੂੰ ਆਪਾਂ ਫਰਿੱਜ ਦੇ ਵਿੱਚ ਰੱਖ ਦਾਂਗੇ, ਦੋ ਢਾਈ ਘੰਟੇ ਦੇ ਵਿੱਚ ਇਹ ਵਧੀਆ ਤਿਆਰ ਹੋ ਜੂਗੀ, ਫਿਰ ਦਿਖਾਵਾਂਗੇ ਤੁਹਾਨੂੰ। ਹਾਂਜੀ, ਹੁਣ ਇਹ ਆਪਾਂ ਫਰਿੱਜ ਚ ਲਾਤੀ ਸੀ ਦੋ ਢਾਈ ਘੰਟੇ, ਤੇ ਹੁਣ ਹੁਣ ਵਧੀਆ ਇਹ ਜੰਮ ਕੇ ਤਿਆਰ ਆ। ਹੁਣ ਆਪਾਂ ਤੁਹਾਨੂੰ ਕੱਟ ਕੇ ਦਿਖਾਉਂਦੇ ਆ। ਤੇ ਉਦੋਂ ਆਪਾਂ ਕਟਰ ਵਿੱਚ ਫੇਰਤਾ ਸੀ। ਆਹ ਦੇਖੋ ਜੀ, ਬਹੁਤ ਸੋਹਣੀ ਕੱਟੀ ਦੀ ਆ ਇਸ ਤਰ੍ਹਾਂ। ਆਹ ਦੇਖੋ, ਤੇ ਟਿੱਕੀਆਂ ਆਪਾਂ ਆਪਦੀ ਮਰਜ਼ੀ ਨਾਲ ਛੋਟੀਆਂ ਵੱਡੀਆਂ ਕੱਟ ਸਕਦੇ ਆ ਇਸ ਤਰ੍ਹਾਂ। ਬਹੁਤ ਹੀ ਸੋਹਣੀ ਜੰਮੀ ਹੈ ਜੀ। ਤੇ ਤੁਸੀਂ ਸਾਡੀ ਤਰ੍ਹਾਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ ਇਹ ਰੈਸਪੀ। ਮੁੱਲ ਦੀ ਲਿਆਉਣ ਨਾਲੋਂ ਬਹੁਤ ਸੋਹਣਾ ਵਧੀਆ ਬਣਦੀ ਆ।